ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਕਿਸਾਨ ਸਬਜ਼ੀ ਮੰਡੀ ਮੋਹਾਲੀ ਦੀ ਕਮੇਟੀ ਦਾ ਬਲਦੇਵ ਸਿੰਘ ਨੂੰ ਖਜ਼ਾਨਚੀ ਨਿਯੁਕਤ ਕੀਤਾ ਗਿਆ। ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਕਿਸਾਨ ਸਬਜ਼ੀ ਮੰਡੀ ਦੀ ਕਮੇਟੀ ਸਾਰੇ ਸਬਜ਼ੀ ਵਿਕਰੇਤਾ ਦੀਆਂ ਸਮੱਸਿਆਵਾਂ ਦਾ ਕਰਦੀ ਹੈ ਹੱਲ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਕਿਸਾਨ ਸਬਜ਼ੀ ਮੰਡੀ ਮੋਹਾਲੀ ਦੀ ਇੱਕ ਹੰਗਾਮੀ ਮੀਟਿੰਗ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਸਮੂਹ ਕਮੇਟੀ ਮੈਂਬਰਾਂ ਨੇ ਹਿੱਸਾ ਲਿਆ। ਮੀਟਿੰਗ ਵਿੱਚ ਸਬਜ਼ੀ ਮੰਡੀ ਦੇ ਸਬਜ਼ੀ ਵੇਚਣ ਵਾਲਿਆਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਕਮੇਟੀ ਦੇ ਖਜ਼ਾਨਚੀ ਬਲਕਾਰ ਸਿੰਘ ਦੀ ਮੌਤ ਤੋਂ ਬਾਅਦ ਖਾਲੀ ਹੋਏ ਅਹੁਦੇ ਤੇ ਨੌਜਵਾਨ ਆਗੂ ਬਲਦੇਵ ਸਿੰਘ ਨੂੰ ਖਜ਼ਾਨਚੀ ਨਿਯੁਕਤ ਕੀਤਾ। ਬਲਦੇਵ ਸਿੰਘ ਨੇ ਖਜ਼ਾਨਚੀ ਨਿਯੁਕਤ ਹੋਣ ਤੋਂ ਬਾਅਦ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਆਪਣੀ ਦਿੱਤੀ ਗਈ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਤੇ ਕਮੇਟੀ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣਗੇ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਸਬਜ਼ੀ ਵੇਚਣ ਵਾਲੇ ਸਾਰੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹਨ ਤੇ ਇਹ ਸਬਜ਼ੀ ਵੇਚ ਕੇ ਬੜੀ ਮੁਸ਼ਕਲ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ, ਪਰ ਕਈ ਮੁਸ਼ਕਲਾਂ ਹਨ ਜਿਨ੍ਹਾਂ ਕਰਕੇ ਇਹਨਾਂ ਨੂੰ ਹਮੇਸ਼ਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਮੰਡੀਕਰਨ ਬੋਰਡ ਅਤੇ ਨਗਰ ਨਿਗਮ ਮੋਹਾਲੀ ਨੂੰ ਕਈ ਵਾਰ ਮਿਲ ਕੇ ਮੁਸ਼ਕਲਾਂ ਦੇ ਹੱਲ ਲਈ ਗੁਹਾਰ ਲਗਾਈ ਹੈ ਕਿ ਮੰਡੀ ਲਗਾਉਣ ਲਈ ਜਗ੍ਹਾ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ। ਸਾਨੂੰ ਪੂਰੀ ਉਮੀਦ ਹੈ ਕਿ ਇਸ ਮੰਗ ਤੇ ਉਪਰੋਕਤ ਮਹਿਕਮੇ ਜਲਦ ਗੌਰ ਕਰਨਗੇ। ਇਸ ਮੌਕੇ ਡਾਕਟਰ ਜਗਜੀਵਨ ਸਿੰਘ ਸਰਪੰਚ, ਰਾਜਾ ਸਨੇਟਾ, ਮਾਨ ਸਿੰਘ, ਲਖਵਿੰਦਰ ਸਿੰਘ ਲੱਖੀ, ਗਿਆਨ ਸਿੰਘ, ਰਾਜਿੰਦਰ ਕੁਮਾਰ, ਬਹਾਦਰ ਸਿੰਘ, ਜੀਵਨ ਦਾਸ, ਰਣਜੀਤ ਸਿੰਘ, ਦਵਿੰਦਰ ਸਿੰਘ, ਸੋਨੀ, ਸਿਆਮ ਸਿੰਘ, ਮਨਦੀਪ ਸਿੰਘ, ਬਲਵਿੰਦਰ ਸਿੰਘ, ਸੀਮਾ, ਪ੍ਰਦੀਪ ਸਿੰਘ, ਰਿੰਕੂ, ਬਨਾਰਸੀ ਦਾਸ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮੰਡੀ ਜੋ ਕਿਸਾਨ ਸਬਜ਼ੀ ਮੰਡੀ ਜੋ ਅਲੱਗ-ਅਲੱਗ ਸੈਕਟਰਾਂ 'ਚ ਲੱਗੀ ਹੋਈ ਹੈ, ਜਿਵੇਂ ਅੱਜ ਫੇਸ ਨੌ ਦੀ ਗੱਲ ਕਰ ਲਈਏ, ਕੁੰਭੜਾ ਮੰਡੀ ਦੀ ਗੱਲ ਕਰ ਲਈਏ ਵੀ ਕੁੰਭੜਾ 'ਚ ਮੰਡੀ ਲੱਗੀ ਹੋਈ ਹੈ। ਜਿਹੜੀ ਸਾਡੀ ਕਿਸਾਨ ਜਥੇਬੰਦੀ ਹੈ, ਕਿਸਾਨ ਸਬਜ਼ੀ ਮੰਡੀ ਜਿਹੜੀਆਂ ਵੱਖ-ਵੱਖ ਸੈਕਟਰਾਂ 'ਚ ਲੱਗਦੀਆਂ, ਹਰ ਰੋਜ਼ ਮੰਡੀਆਂ ਲੱਗਦੀਆਂ ਤੇ ਉਹਨਾਂ ਨੂੰ ਬਹੁਤ ਸਾਰੀਆਂ ਕਈ ਵਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸਾਡੀਆਂ ਪਿਛਲੇ ਲਗਭਗ ਡੇਢ ਦੋ ਸਾਲ ਤੋਂ ਸਾਡੀ ਜਥੇਬੰਦੀ ਯੂਨੀਅਨ ਚੱਲ ਰਹੀ ਹੈ, ਜਿਸ 'ਚ ਸਾਡੀ ਇੱਕ ਸਾਥੀ ਦੀ ਜਿਹੜਾ ਕੈਸ਼ੀਅਰ ਸੀ ਬਲਕਾਰ ਸਿੰਘ, ਉਹਦੀ ਡੈਥ ਹੋ ਗਈ ਸੀ। ਅਣ ਜਿਹੜੀ ਹੈ ਉਹ ਬਹੁਤ ਜਿਹੜਾ ਸੋਗ ਜਿਹੜਾ ਹੈ ਮੰਡੀ 'ਚ ਪੂਰਾ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ, ਉਹ ਘਾਟਾ ਅਸੀਂ ਕਦੇ ਨਹੀਂ ਪੂਰਾ ਕਰ ਸਕਦੇ। ਉਹਨਾਂ ਦੀ ਜਗ੍ਹਾ ਅੱਜ ਬਲਦੇਵ ਸਿੰਘ ਨੂੰ ਅਸੀਂ ਜਿਹੜਾ ਹੈ ਕੈਸ਼ੀਅਰ ਲਾ ਰਹੇ ਨੇ, ਖਜ਼ਾਨਚੀ ਲਾਇਆ, ਤਾਂ ਕਿ ਸਾਰੀਆਂ ਜਿਹੜੀਆਂ ਮੰਡੀਆਂ ਦੀਆਂ ਸਮੱਸਿਆਵਾਂ, ਪ੍ਰੋਬਲਮਾਂ ਉਹੀ ਬੰਦਾ ਹਰ ਟਾਈਮ ਦੇਖ ਸਕਦਾ ਜੋ ਸਬਜ਼ੀ ਆਪ ਖੁਦ ਵੇਚ ਰਿਹਾ, ਖੁਦ ਵਿੱਚ ਬੈਠੇ ਨੇ। ਰਾਜਾ ਸਨੇਟਾ ਰਾਜਾ ਜੀ ਹੈ ਤੇ ਸਾਰੇ ਜਿਹੜੇ ਮਾਨ ਸਿੰਘ ਹੈ, ਸਾਰੀ ਜਿਹੜੀ ਪਿਛਲੀ ਟੀਮ ਹੈ ਉਹ ਸਾਰੀ ਕੰਮਕਾਰ ਕਰੂਗੀ। ਪਰ ਨਵੀਂ ਜਿਹੜੀ ਚੋਣ ਹੈ ਅੱਜ ਇਹ ਕੈਸ਼ੀਅਰ ਦੀ, ਬਲਦੇਵ ਸਿੰਘ ਨੂੰ ਜਿਹੜਾ ਕੈਸ਼ੀਅਰ ਲਾ ਕੇ ਇਹਦੀ ਚੋਣ ਕੀਤੀ ਗਈ ਤਾਂ ਕਿ ਸਾਰੀ ਜਿਹੜੀ ਕਮੇਟੀ ਬਣੀ ਰਹੇ। ਜਿਹੜੀਆਂ ਇਹਨਾਂ ਦੀ ਮੁਸ਼ਕਲਾਂ ਨੇ ਵੱਖ-ਵੱਖ, ਜਿਵੇਂ ਅਲੱਗ-ਅਲੱਗ ਮੰਡੀਆਂ 'ਚ ਕੋਈ ਦਿੱਕਤਾਂ ਆਉਂਦੀਆਂ ਨੇ, ਉਹ ਸਾਰੀਆਂ ਨੂੰ ਕਰਨ ਵਾਸਤੇ ਅਸੀਂ ਇਕਜੁੱਟ ਹੋ ਕੇ ਅਸੀਂ ਕਰ ਸਕੀਏ ਤਾਂ ਕਿ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪ੍ਰਧਾਨ ਸਾਹਿਬ ਨੇ ਜੋ ਵੀ ਮੇਰੀ ਡਿਊਟੀ ਲਾਈ ਹੈ ਜੀ, ਆ ਕਿਸਾਨ ਮੰਡੀ ਆਪਣੇ ਵੀਰ ਨੇ ਜਿੰਨੇ ਵੀ ਮੇਰੇ ਨਾਲ ਨੇ ਜੀ, ਇਹਨਾਂ ਨੇ ਡਿਊਟੀ ਲਾਈ ਹੈ ਵੀ ਕੋਈ ਦਿੱਕਤ ਆਉਂਦੀ ਹੈ ਮੰਡੀ ਦੇ ਵਿੱਚ, ਕੋਈ ਪਰੇਸ਼ਾਨੀ ਆਉਂਦੀ ਹੈ ਜੀ, ਉਹਦਾ ਹੱਲ ਕਰਨ ਵਾਸਤੇ ਮੈਨੂੰ ਖੜ੍ਹਾ ਕੀਤਾ ਜੀ। ਮੈਂ ਚਾਹੁੰਦਾ ਜਿੰਨੇ ਵੀ ਆਪਣੇ ਪਰਿਵਾਰ ਵੀਰ ਨੇ, ਜਿੰਨੇ ਵੀ, ਸਾਰਿਆਂ ਦਾ ਸਹਿਯੋਗ ਦੇ ਨਾਲ ਮੈਂ ਤੁਹਾਡੇ ਸਾਹਮਣੇ ਖੜ੍ਹਾ ਜੀ ਔਰ ਮੈਂ ਇਹਨਾਂ ਦਾ ਸਾਥ ਦੇਵਾਂਗਾ ਜੀ।